ਕੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਪ੍ਰੋਗਰਾਮ ਫੇਲ ਹੋ ਗਿਆ? ਕੀ ਉਹ ਜ਼ਮੀਨ ਤੇ ਕਬਜ਼ਾ ਲੈਣ ਦੇ ਵਿੱਚ ਅਸਫਲ ਰਹੇ ਨੇ?
ਜਿਹੜਾ ਇਹ ਪ੍ਰੋਗਰਾਮ ਸੀ, ਇਹ ਜੀਂਦ ਰਿਆਸਤ ਦੇ ਰਾਜੇ ਦੀ ਉਹ ਵਾਧੂ ਪਈ ਜ਼ਮੀਨ ਜਿਹੜੀ ਬੇਚਰਾਗ ਪਿੰਡ ਦੇ ਨਾਮ ਤੇ ਪਈ ਸੀ, ਜਿਹਦੇ 'ਚ ਬੇਗਮਪੁਰਾ ਵਸਾਉਣ ਦਾ ਅਸੀਂ ਐਲਾਨ ਕੀਤਾ ਸੀ, ਉਹਨੂੰ ਫੇਲ ਕਰਨ ਦੇ ਲਈ ਸਰਕਾਰ ਨੇ ਆਪਦਾ ਸਾਰਾ ਜ਼ੋਰ ਲਾਇਆ। ਪੂਰੇ ਪੰਜਾਬ ਦੀ ਜਿਹੜੀ ਪੁਲਿਸ ਆ ਉਹ ਸੰਗਰੂਰ ਨੂੰ ਸੀਲ ਕਰਨ ਦੇ ਉੱਤੇ ਲੱਗੀ ਹੋਈ। ਹਰ ਪਿੰਡ ਦੇ ਵਿੱਚ ਬੱਸਾਂ ਲਾ ਕੇ ਸੌ ਸੌ ਬੰਦਾ ਪੁਲਿਸ ਦਾ ਉਹਨਾਂ ਨੇ ਲਾਤਾ ਤੇ ਹਰ ਪਿੰਡ ਦੇ ਵਿੱਚੋਂ ਜਿਹੜੇ ਵਹੀਕਲ ਨੇ, ਜੇ ਕਿਸੇ ਕੋਲ ਛੋਟਾ ਹਾਥੀ ਆ ਜਾਂ ਕੋਈ ਟੈਂਪੂ ਟਰਾਲੀ ਜੋ ਹੈ, ਉਹਨਾਂ ਦੀਆਂ ਚਾਬੀਆਂ ਤੱਕ ਕੱਢ ਲਈਆਂ ਵੀ ਕੋਈ ਇਹ ਲੋਕ ਕੋਈ ਵਹੀਕਲ ਲੈ ਕੇ ਉਸ ਬੇਗਮਪੁਰੇ ਦੀ ਜ਼ਮੀਨ ਵੱਲ ਵੱਧ ਨਾ ਜਾਣ। ਇਹਦੇ ਬਾਵਜੂਦ ਬਾਈ ਸੌ ਬੰਦਾ ਪਿੰਡਾਂ ਦੇ ਵਿੱਚੋਂ ਪੁਲਿਸ ਦੀਆਂ ਇਹਨਾਂ ਰੋਕਾਂ ਨੂੰ ਤੋੜਦਾ ਹੋਇਆ ਉਸ ਜ਼ਮੀਨ ਦੇ ਨੇੜੇ ਪਹੁੰਚਿਆ। ਜਿਹੜੀ ਉਹ ਦਹਿਸ਼ਤ ਬਣਾ ਕੇ ਕਿ ਇੱਕ ਸੌ ਚੁਤਾਲੀ ਲੱਗੀ ਹੋਈ ਆ, ਕੋਈ ਵੀ ਜਿਹੜਾ ਘਰ ਤੋਂ ਬਾਹਰ ਨਾ ਨਿਕਲੇ, ਇਸ ਤਰ੍ਹਾਂ ਦਾ ਜਿਹੜਾ ਪੁਲਿਸ ਨੇ ਲਗਾਤਾਰ ਪਿੰਡਾਂ 'ਚ ਪ੍ਰਚਾਰ ਕੀਤਾ, ਅਨਾਉਂਸਮੈਂਟਾਂ ਕੀਤੀਆਂ, ਦਹਿਸ਼ਤ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਸਾਰੀ ਦਹਿਸ਼ਤ ਤੋੜ ਕੇ ਲੋਕ ਨੇ ਜਿਹੜੇ ਉਹ ਉੱਥੇ ਆਏ ਤੇ ਲੋਕਾਂ ਨੇ ਆ ਕੇ ਘਰਾਂ ਨੂੰ ਜਾਣ ਦੀ ਗੱਲ ਨਹੀਂ ਕੀਤੀ। ਸਾਢੇ ਅੱਠ ਸੌ ਬੰਦੇ ਨੇ ਉੱਥੇ ਗ੍ਰਿਫਤਾਰੀ ਦਿੱਤੀ। ਦੇਖੋ, ਲੋਕਾਂ ਦਾ ਜਿਹੜਾ ਉਹ ਜਥੇਬੰਦੀ ਦੇ ਉੱਪਰ ਪੂਰਾ ਵਿਸ਼ਵਾਸ ਆ ਔਰ ਇਹ ਬਾਬਾ ਜੀਵਨ ਸਿੰਘ ਦੀਆਂ ਉਹ ਫੌਜਾਂ ਨੇ ਜਿਹੜੀਆਂ ਨਾ ਪਹਿਲਾਂ ਕਦੇ ਝੁਕੀਆਂ ਸੀ ਤੇ ਨਾ ਹੁਣ।
ਦੋ ਜੂਨ ਨੂੰ ਸੰਗਰੂਰ ਜਾਓਗੇ ਭਗਵੰਤ ਮਾਨ ਦੀ ਕੋਠੀ ਵੱਲ?
ਬਿਲਕੁਲ, ਅਜੇ ਸਾਡੇ ਜਿਹੜੇ ਸਾਥੀ ਨੇ ਉਹ ਜੇਲ੍ਹਾਂ ਦੇ ਵਿੱਚ ਨੇ ਤੇ ਇਹ ਕੋਈ ਬੇਦਾਵਾ ਲਿਖ ਕੇ ਆਉਣ ਵਾਲੀ ਫੌਜ ਨਹੀਂ, ਇਹ ਮੈਦਾਨ 'ਚ ਲੜਨ ਵਾਲੀ, ਜੂਝਣ ਵਾਲੀ ਫੌਜ ਆ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਮਾਲਵੇ ਇਲਾਕੇ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਥੇਬੰਦੀ ਪੰਜਾਬ ਦੇ ਦਲਿਤਾਂ ਨੂੰ ਆਰਗੇਨਾਈਜ਼ ਕਰ ਰਹੀ ਹੈ, ਉਹਨਾਂ ਨੂੰ ਜ਼ਮੀਨ ਲੈ ਕੇ ਦੇ ਰਹੀ ਹੈ। ਦੋ ਹਜ਼ਾਰ ਚੌਦਾਂ ਤੋਂ ਚੱਲੀ ਇਹ ਮੂਵਮੈਂਟ ਪਹਿਲਾਂ ਪੰਚਾਇਤੀ ਜ਼ਮੀਨ ਦੀ ਗੱਲ ਕਰਦੀ ਸੀ, ਪੰਚਾਇਤੀ ਜ਼ਮੀਨ ਚੋਂ ਤੀਜੇ ਹਿੱਸੇ ਦੀ ਗੱਲ ਕਰਦੀ ਸੀ, ਪਰ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਆਪਣਾ ਪੈਂਤੜਾ ਬਦਲਿਆ। ਉਹ ਇਹ ਕਹਿ ਰਹੇ ਨੇ ਕਿ ਜਿਹੜੀ ਵੀ ਵਾਧੂ ਜ਼ਮੀਨ ਪਈ ਆ, ਲੈਂਡ ਸੀਲਿੰਗ ਐਕਟ ਤੋਂ ਉੱਪਰ ਜਿੰਨੀ ਵੀ ਜ਼ਮੀਨ ਆ, ਉਹਤੇ ਦਲਿਤਾਂ ਦਾ ਹੱਕ ਬਣਦਾ ਤੇ ਦਲਿਤ ਮਜ਼ਦੂਰਾਂ ਨੂੰ ਉਹ ਆਰਗੇਨਾਈਜ਼ ਕਰਕੇ ਇਹ ਕਹਿ ਰਿਹਾ ਕਿ ਸਿੱਧਾ ਉਸ ਜ਼ਮੀਨ ਤੇ ਉਹ ਕਬਜ਼ਾ ਕਰਨਗੇ। ਲੰਘੀ ਵੀਹ ਮਈ ਨੂੰ ਇੱਕ ਵੱਡਾ ਐਕਸ਼ਨ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਕੀਤਾ ਗਿਆ। ਆਪਾਂ ਉਸ ਐਕਸ਼ਨ ਬਾਰੇ ਗੱਲਬਾਤ ਕਰਾਂਗੇ। ਉਹ ਕਹਿ ਰਿਹਾ ਕਿ ਅਸੀਂ ਵੱਡੇ ਪੱਧਰ ਤੇ ਜ਼ਮੀਨਾਂ ਤੇ ਜਿਹੜਾ ਉਹ ਸਿੱਧਾ ਕਬਜ਼ਾ ਕਰਾਂਗੇ। ਇਹ ਐਕਸ਼ਨ ਕਿੰਨੇ ਕੁ ਸਫਲ ਹੋ ਰਹੇ ਆ, ਇਹ ਡਿਮਾਂਡ ਕਿੰਨੀ ਕੁ ਜਾਇਜ਼ ਆ, ਇਹ ਸਾਰੇ ਕਾਸੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜ਼ੋਨਲ ਪ੍ਰਧਾਨ ਮੁਕੇਸ਼ ਮਲੌਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਲੰਘੀ ਵੀਹ ਮਈ ਨੂੰ ਤੁਸੀਂ ਕਿਹਾ ਸੀ ਕਿ ਤੁਸੀਂ ਜੀਂਦ ਰਿਆਸਤ ਦੀ ਨੌ ਸੌ ਸਤਾਈ ਏਕੜ ਜ਼ਮੀਨ ਤੇ ਕਬਜ਼ਾ ਕਰੋਗੇ। ਵੱਡੀ ਪੱਧਰ ਤੇ ਪੁਲਿਸ ਦੀ ਨਫਰੀ ਲੱਗਦੀ ਆ, ਟਿੱਪਰ ਲੱਗਦੇ ਨੇ, ਰਾਹਾਂ ਵਿੱਚ ਤੁਹਾਨੂੰ ਰੋਕਿਆ ਜਾਂਦਾ, ਤੁਹਾਡੇ ਚਾਰ ਸੌ ਤੋਂ ਵੱਧ ਕਾਰਕੁਨ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ। ਕੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਪ੍ਰੋਗਰਾਮ ਫੇਲ ਹੋ ਗਿਆ? ਕੀ ਉਹ ਜ਼ਮੀਨ ਤੇ ਕਬਜ਼ਾ ਲੈਣ ਦੇ ਵਿੱਚ ਅਸਫਲ ਰਹੇ ਨੇ?
ਦੇਖੋ ਸਾਹਿਲ ਜੀ, ਇੱਕ ਤਾਂ ਜਿਹੜਾ ਇਹ ਪ੍ਰੋਗਰਾਮ ਸੀ, ਇਹ ਜੀਂਦ ਰਿਆਸਤ ਦੇ ਰਾਜੇ ਦੀ ਉਹ ਵਾਧੂ ਪਈ ਜ਼ਮੀਨ ਜਿਹੜੀ ਬੇਚਰਾਗ ਪਿੰਡ ਦੇ ਨਾਮ ਤੇ ਪਈ ਸੀ, ਜਿਹਦੇ 'ਚ ਬੇਗਮਪੁਰਾ ਵਸਾਉਣ ਦਾ ਅਸੀਂ ਐਲਾਨ ਕੀਤਾ ਸੀ, ਉਹਨੂੰ ਫੇਲ ਕਰਨ ਦੇ ਲਈ ਸਰਕਾਰ ਨੇ ਆਪਦਾ ਸਾਰਾ ਜ਼ੋਰ ਲਾਇਆ। ਪੂਰੇ ਪੰਜਾਬ ਦੀ ਜਿਹੜੀ ਪੁਲਿਸ ਆ ਉਹ ਸੰਗਰੂਰ ਨੂੰ ਸੀਲ ਕਰਨ ਦੇ ਉੱਤੇ ਲੱਗੀ ਹੋਈ। ਹਰ ਪਿੰਡ ਦੇ ਵਿੱਚ ਬੱਸਾਂ ਲਾ ਕੇ ਸੌ ਸੌ ਬੰਦਾ ਪੁਲਿਸ ਦਾ ਉਹਨਾਂ ਨੇ ਲਾਤਾ ਤੇ ਹਰ ਪਿੰਡ ਦੇ ਵਿੱਚੋਂ ਜਿਹੜੇ ਵਹੀਕਲ ਨੇ, ਜੇ ਕਿਸੇ ਕੋਲ ਛੋਟਾ ਹਾਥੀ ਆ ਜਾਂ ਕੋਈ ਟੈਂਪੂ ਟਰਾਲੀ ਜੋ ਹੈ, ਉਹਨਾਂ ਦੀਆਂ ਚਾਬੀਆਂ ਤੱਕ ਕੱਢ ਲਈਆਂ ਵੀ ਕੋਈ ਇਹ ਲੋਕ ਕੋਈ ਵਹੀਕਲ ਲੈ ਕੇ ਉਸ ਬੇਗਮਪੁਰੇ ਦੀ ਜ਼ਮੀਨ ਵੱਲ ਵੱਧ ਨਾ ਜਾਣ। ਇਹਦੇ ਬਾਵਜੂਦ ਬਾਈ ਸੌ ਬੰਦਾ ਪਿੰਡਾਂ ਦੇ ਵਿੱਚੋਂ ਪੁਲਿਸ ਦੀਆਂ ਇਹਨਾਂ ਰੋਕਾਂ ਨੂੰ ਤੋੜਦਾ ਹੋਇਆ ਉਸ ਜ਼ਮੀਨ ਦੇ ਨੇੜੇ ਪਹੁੰਚਿਆ। ਜਿਹੜੀ ਉਹ ਦਹਿਸ਼ਤ ਬਣਾ ਕੇ ਕਿ ਇੱਕ ਸੌ ਚੁਤਾਲੀ ਲੱਗੀ ਹੋਈ ਆ, ਕੋਈ ਵੀ ਜਿਹੜਾ ਘਰ ਤੋਂ ਬਾਹਰ ਨਾ ਨਿਕਲੇ, ਇਸ ਤਰ੍ਹਾਂ ਦਾ ਜਿਹੜਾ ਪੁਲਿਸ ਨੇ ਲਗਾਤਾਰ ਪਿੰਡਾਂ 'ਚ ਪ੍ਰਚਾਰ ਕੀਤਾ, ਅਨਾਉਂਸਮੈਂਟਾਂ ਕੀਤੀਆਂ, ਦਹਿਸ਼ਤ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਸਾਰੀ ਦਹਿਸ਼ਤ ਤੋੜ ਕੇ ਲੋਕ ਨੇ ਜਿਹੜੇ ਉਹ ਉੱਥੇ ਆਏ ਤੇ ਲੋਕਾਂ ਨੇ ਆ ਕੇ ਘਰਾਂ ਨੂੰ ਜਾਣ ਦੀ ਗੱਲ ਨਹੀਂ ਕੀਤੀ। ਸਾਢੇ ਅੱਠ ਸੌ ਬੰਦੇ ਨੇ ਉੱਥੇ ਗ੍ਰਿਫਤਾਰੀ ਦਿੱਤੀ, ਜਿਨ੍ਹਾਂ ਨੂੰ ਭਾਵੇਂ ਉਹਦੇ ਚੋਂ ਚਾਰ ਸੌ ਬੰਦਾ ਜਿਹੜਾ ਪੁਲਿਸ ਨੇ ਧੱਕੇ ਨਾਲ ਜਿਹੜਾ ਉਹ ਛੱਡਤਾ ਤੇ ਸਾਢੇ ਚਾਰ ਸੌ ਬੰਦਾ ਉਹ ਜੇਲ੍ਹਾਂ ਦੇ ਵਿੱਚ ਗਿਆ। ਔਰ ਇਹ ਸਰਕਾਰ ਨੂੰ ਇਸ ਗੱਲ ਦਾ ਵਕਤ ਪਾਤਾ ਵੀ ਜਿਹੜੇ ਲੋਕ ਕਦੇ ਕਿਸੇ ਦੇ ਮੂਹਰੇ ਨਹੀਂ ਸੀ ਬੋਲਦੇ, ਅੱਜ ਉਹ ਸਾਰੀਆਂ ਪੁਲਿਸ ਦੀਆਂ ਰੋਕਾਂ ਤੋੜ ਕੇ ਆਪਦੇ ਹਿੱਸੇ ਦੀ ਜ਼ਮੀਨ ਵਾਸਤੇ, ਆਪਦੇ ਬੇਗਮਪੁਰੇ ਵਾਸਤੇ ਉਹ ਮੈਦਾਨ 'ਚ ਨਿੱਤਰੇ ਨੇ। ਇਸ ਕਰਕੇ ਇਹ ਪ੍ਰੋਗਰਾਮ ਫੇਲ ਨਹੀਂ, ਸਗੋਂ ਪੂਰੇ ਪੰਜਾਬ ਦੀ ਨਿਗਾਹ ਦੇ ਵਿੱਚ, ਪੂਰੇ ਦੇਸ਼ ਦੀ ਨਿਗਾਹ ਦੇ ਵਿੱਚ ਇਸ ਬੇਗਮਪੁਰੇ ਦੀ ਜਿਹੜੀ ਗੱਲ ਆ ਉਹ ਲਿਆਉਣ ਦੇ ਵਿੱਚ ਅਸੀਂ ਸਫਲ ਹੋਏ ਹਾਂ।
ਗੱਲ ਲਿਆਉਣ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਸਫਲ ਹੋਏ ਹੋ, ਪਰ ਵੱਡੇ ਪੱਧਰ ਤੇ ਗ੍ਰਿਫਤਾਰੀਆਂ ਹੋਈਆਂ ਨੇ, ਬਹੁਤ ਸਾਰੀਆਂ ਮਜ਼ਦੂਰ ਔਰਤਾਂ ਵੀ ਜਿਹੜੀਆਂ ਉਹਨਾਂ ਨੂੰ ਜੇਲ੍ਹ ਵੇਖਣੀ ਪਈ ਆ। ਫਿਰ ਕੀ ਇਹਦੇ ਨਾਲ ਤੁਹਾਡੀ ਜਥੇਬੰਦੀ ਦੇ ਕਾਰਕੁਨਾਂ ਦਾ ਮਨੋਬਲ ਨਹੀਂ ਟੁੱਟੇਗਾ? ਕਿ ਦਹਿਸ਼ਤ ਦਾ ਮਾਹੌਲ ਨਹੀਂ ਪੈਦਾ ਹੁੰਦਾ ਪੰਜਾਬ ਦੇ ਦਲਿਤਾਂ ਦੇ ਵਿੱਚ ਕਿ ਉਹਨਾਂ ਲਈ ਫਿਰ ਕੌਣ ਬੋਲੇਗਾ, ਉਹਨਾਂ ਦੀ ਜ਼ਮਾਨਤਾਂ ਕਿਵੇਂ ਹੋਣਗੀਆਂ?
ਦੇਖੋ, ਲੋਕਾਂ ਦਾ ਜਿਹੜਾ ਉਹ ਜਥੇਬੰਦੀ ਦੇ ਉੱਪਰ ਪੂਰਾ ਵਿਸ਼ਵਾਸ ਆ ਔਰ ਇਹ ਬਾਬਾ ਜੀਵਨ ਸਿੰਘ ਦੀਆਂ ਉਹ ਫੌਜਾਂ ਨੇ ਜਿਹੜੀਆਂ ਨਾ ਪਹਿਲਾਂ ਕਦੇ ਝੁਕੀਆਂ ਸੀ ਤੇ ਨਾ ਹੁਣ। ਜਿੰਨੀ ਦੇਰ ਇਹਨਾਂ ਨੂੰ ਗੁੰਮਰਾਹ ਕਰਕੇ, ਇਹਨਾਂ ਨੂੰ ਪਿੰਡਾਂ ਦੇ ਵਿੱਚ ਬੇਜ਼ਮੀਨੇ ਰੱਖ ਕੇ ਇਹਨਾਂ ਨੂੰ ਜਿਹੜਾ ਉਹ ਵਰਤਿਆ ਜਾਂਦਾ ਸੀ, ਅੱਜ ਜਦੋਂ ਉਹਨਾਂ ਕੋਲੇ ਪੰਚਾਇਤੀ ਜ਼ਮੀਨ ਦਾ ਟੋਟਾ ਆਇਆ ਤਾਂ ਉਹਨੇ ਇਹਨਾਂ ਦੀ ਉਸ ਮਾਨਸਿਕਤਾ ਨੂੰ ਬਦਲ ਕੇ ਰੱਖਤਾ ਬਈ ਅਸੀਂ ਕਿਸੇ ਦੇ ਮੁਹਤਾਜ ਨਹੀਂ, ਜੇ ਲੜਾਂਗੇ ਤਾਂ ਸਾਨੂੰ ਕੁਝ ਮਿਲੂ। ਇਸ ਕਰਕੇ ਉਹਨਾਂ ਲੋਕਾਂ ਦਾ ਮਨੋਬਲ ਟੁੱਟਣਾ ਤਾਂ ਬਹੁਤ ਦੂਰ ਦੀ ਗੱਲ, ਉਹਨਾਂ ਨੇ ਇਹ ਆਪਦੇ ਦਿਲ ਦੇ ਵਿੱਚ ਧਾਰ ਲਿਆ ਵੀ ਅਸੀਂ ਇਹੋ ਬੇਗਮਪੁਰਾ ਵਸਾਉਣਾ ਔਰ ਉਹਦੇ ਲਈ ਭਾਵੇਂ ਸਾਢੇ ਅੱਠ ਸੌ ਬੰਦਾ ਗ੍ਰਿਫਤਾਰ ਹੁੰਦਾ, ਪਰ ਥਾਣਿਆਂ ਦੇ ਵਿੱਚੋਂ ਝੂਠ ਬੋਲ ਕੇ ਪੁਲਿਸ ਆ ਜਿਹੜੀ ਉਹ ਉਹਨਾਂ ਨੂੰ ਪਿੰਡਾਂ ਦੇ ਵਿੱਚ ਛੱਡਦੀ ਰਹੀ। ਲੋਕ ਕਹਿੰਦੇ ਸੀ ਅਸੀਂ ਜੇਲ੍ਹ ਜਾਣ ਨੂੰ ਤਿਆਰ ਹਾਂ। ਜਿਹੜੀਆਂ ਔਰਤਾਂ ਨੂੰ ਬਗਾਨੀਆਂ ਵੱਟਾਂ ਦੇ ਉੱਤੇ ਜਲੀਲ ਹੋਣਾ ਪੈਂਦਾ ਸੀ, ਜਿਨ੍ਹਾਂ ਦੇ ਕੱਪੜਿਆਂ ਚੋਂ ਉਹ ਗੋਹੇ ਦਾ ਮੁਸ਼ਕ ਨਹੀਂ ਸੀ ਜਾਂਦਾ, ਜਦੋਂ ਉਹਨਾਂ ਨੂੰ ਆਪਦੀ ਹਿੱਸੇ ਦੀ ਜ਼ਮੀਨ ਮਿਲਣ ਦੀ ਗੱਲ ਲੱਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਇਸ ਜ਼ਿੰਦਗੀ ਚੋਂ ਸਾਨੂੰ ਨਿਕਲਿਆ ਜਾ ਸਕਦਾ, ਤਾਂ ਉਹਨਾਂ ਨੇ ਜੇਲ੍ਹਾਂ ਦਾ ਰੁਖ ਕੀਤਾ ਔਰ ਲਗਭਗ ਦੋ ਸੌ ਤੋਂ ਵੱਧ ਔਰਤ ਆ ਜਿਹੜੀ ਉਹ ਜੇਲ੍ਹ ਦੇ ਵਿੱਚ ਗਈ ਔਰ ਜੇਲ੍ਹ ਦੇ ਵਿੱਚ ਵੀ ਉਹਨਾਂ ਨੇ ਸੰਘਰਸ਼ ਕੀਤਾ, ਭੁੱਖ ਹੜਤਾਲ ਕੀਤੀ ਜੇਲ੍ਹ ਦੇ ਸਹੀ ਪ੍ਰਬੰਧ ਵਾਸਤੇ। ਉਹਨਾਂ ਨੇ ਜ਼ਮਾਨਤਾਂ ਲੈਣ ਤੋਂ ਜਿਹੜਾ ਸਾਫ਼ ਇਨਕਾਰ ਕੀਤਾ ਤੇ ਦੋ ਤਰੀਕ ਨੂੰ, ਦੋ ਜੂਨ ਨੂੰ ਜਥੇਬੰਦੀ ਵੱਲੋਂ ਜਦੋਂ ਐਲਾਨ ਕਰਤਾ ਕਿ ਮੁੜ ਕੇ ਮੁੱਖ ਮੰਤਰੀ ਦੀ ਕੋਠੀ ਵੱਲੋਂ ਜਿਹੜਾ ਉਹ ਮਾਰਚ ਕੀਤਾ ਜਾਊਗਾ, ਅਸੀਂ ਫੇਰ ਜਿਹੜਾ ਮਗਰਲੇ ਇਕੱਠੇ ਹੋ ਕੇ ਆਵਾਂਗੇ, ਤਾਂ ਉਸ ਦਿਨ ਤੋਂ ਉਹ ਪੁਲਿਸ ਨੇ ਜਿਹੜੀ ਰਿਹਾਈ ਕਰਨੀ ਉਹ ਸ਼ੁਰੂ ਕਰਤੀ ਤੇ ਲਗਭਗ ਇੱਕੀ ਬੰਦੇ ਨੇ ਜਿਹੜੇ ਹੁਣ ਸਾਡੇ ਜੇਲ੍ਹ ਦੇ ਵਿੱਚ ਰਹਿ ਗਏ। ਬਾਕੀ ਸਾਰੇ ਬੰਦੇ ਬਿਨਾਂ ਜ਼ਮਾਨਤ ਪੂਰੇ ਹੌਸਲੇ ਦੇ ਨਾਲ ਜਿਹੜਾ ਉਹ ਰਿਹਾ ਹੋ ਕੇ ਆਏ ਨੇ।
ਕੀ ਜ਼ਮੀਨ ਤੇ ਕਬਜ਼ਾ ਲੈਣਾ ਹੀ ਹੁਣ ਇੱਕ ਇੱਕ ਰਾਹ ਬਣ ਗਿਆ ਪੰਜਾਬ ਦੇ ਦਲਿਤਾਂ ਦੀ ਮੁਕਤੀ ਦਾ? ਤੁਸੀਂ ਪੰਚਾਇਤੀ ਜ਼ਮੀਨ ਲਈ ਵੀ ਲੜਦੇ ਸੀਗੇ, ਹਜੇ ਤੁਹਾਡੀ ਮੂਵਮੈਂਟ ਮਾਲਵੇ ਦੇ ਇੱਕ ਇੱਕ ਏਰੀਏ ਦੇ ਵਿੱਚ ਆ, ਤੁਸੀਂ ਉਹਨੂੰ ਵੀ ਤਾਂ ਅੱਗੇ ਵਧਾ ਸਕਦੇ ਹੋ ਕਿ ਪੰਚਾਇਤੀ ਜ਼ਮੀਨ ਮਿਲੇ, ਉਹ ਇੱਕ ਲੀਗਲ ਰਾਈਟ ਵੀ ਬਣਦਾ, ਤੁਸੀਂ ਉਹਦੇ ਵਿੱਚ ਕਰ ਸਕਦੇ ਹੋ। ਹੁਣ ਸਿੱਧਾ ਜੇਕਰ ਕਬਜ਼ੇ ਦੀ ਗੱਲ ਹੁੰਦੀ ਆ, ਔਰ ਖਾਸ ਕਰਕੇ ਕੀ ਇਹਦੇ ਨਾਲ ਜੱਟ ਵਰਸਸ ਦਲਿਤ ਟਕਰਾਅ ਸਿੱਧਮ ਸਿੱਧਾ ਨਹੀਂ ਬਣਦਾ?
ਦੇਖੋ, ਇਹ 'ਚ ਦੋ ਚੀਜ਼ਾਂ ਨੇ। ਇੱਕ ਤਾਂ ਜਿਹੜਾ ਪੰਚਾਇਤੀ ਜ਼ਮੀਨ ਦੇ ਤੀਜੇ ਹਿੱਸੇ ਲਈ ਤਾਂ ਅਸੀਂ ਲੜ ਹੀ ਰਹੇ ਹਾਂ, ਤੇ ਜਿਹੜੀ ਲੀਗਲ ਵਾਲੀ ਤੁਸੀਂ ਗੱਲ ਕੀਤੀ ਆ, ਪੰਜਾਬ ਦੇ ਅੰਦਰ ਜਦੋਂ ਇੱਕ ਕਾਨੂੰਨ ਆ ਕਿ ਸਾਢੇ ਸਤਾਰਾਂ ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ, ਉੱਨੀ ਸੌ ਬਹੱਤਰ ਦੇ ਵਿੱਚ ਇਹ ਕਾਨੂੰਨ ਬਣ ਜਾਂਦਾ। ਫਿਰ ਉਹਨਾਂ ਰਾਜਿਆਂ ਕੋਲੇ ਇੰਨੀਆਂ ਜ਼ਮੀਨਾਂ ਨੌ ਸੌ ਸਤਾਈ ਏਕੜ ਜਾਂ ਇਹ ਤੋਂ ਬਿਨਾਂ ਹੋਰ ਬਹੁਤ ਥਾਵਾਂ ਦੇ ਉੱਤੇ ਉਹ ਪੁਰਾਣੀ ਜਿਹੜੀ ਰਜਵਾੜਾ ਸ਼ਾਹੀ ਆ, ਸਰਦਾਰ ਨੇ, ਉਹ ਸੈਂਕੜੇ ਏਕੜ ਦੇ ਉੱਪਰ ਕਾਮਯਾਬ ਕਿਵੇਂ ਨੇ, ਉਹਨਾਂ ਦਾ ਕਬਜ਼ਾ ਕਿਵੇਂ ਆ? ਅਸੀਂ ਤਾਂ ਸਰਕਾਰ ਤੋਂ ਪਹਿਲੇ ਦਿਨ ਤੋਂ ਇਹ ਮੰਗ ਕਰ ਰਹੇ ਹਾਂ ਕਿ ਇਸ ਕਾਨੂੰਨ ਨੂੰ ਲਾਗੂ ਕਰੋ। ਜੇ ਸਰਕਾਰ ਇਹਨੂੰ ਲਾਗੂ ਕਰਨ ਲਈ ਤਿਆਰ ਨਹੀਂ ਹੁੰਦੀ ਤਾਂ ਫਿਰ ਲੋਕ ਨੇ ਜਿਹੜੇ ਉਹ ਲਾਗੂ ਕਰਵਾਉਣ ਵਾਸਤੇ ਅੱਗੇ ਆਉਂਦੇ ਨੇ। ਔਰ ਇਹ ਲੜਾਈ ਪੰਚਾਇਤੀ ਦੇ ਨਾਲ ਨਾਲ ਹੁਣ ਲੈਂਡ ਸੀਲਿੰਗ ਐਕਟ ਨੂੰ ਲਾਗੂ ਕਰਵਾਉਣ ਦੀ ਵੀ ਲੜਾਈ ਆ, ਕਿਉਂਕਿ ਕੱਲੀ ਬੇਚਰਾਗ ਪਿੰਡ ਦੀ ਉਹ ਜ਼ਮੀਨ ਨਹੀਂ, ਇਹਦੇ ਨਾਲ ਜਿਹੜੇ ਇਹੋ ਜਿਹੇ ਵੱਡੇ ਸਰਦਾਰ ਹੋਰ ਵੀ ਇੱਥੇ ਜ਼ਮੀਨਾਂ ਦੇ ਉੱਤੇ ਕਾਬਜ਼ ਨੇ, ਜਿਨ੍ਹਾਂ ਕੋਲੇ ਲਗਭਗ ਚਾਰ ਹਜ਼ਾਰ ਏਕੜ ਜ਼ਮੀਨ ਇਸੇ ਜ਼ਮੀਨ ਦੇ ਨੇੜੇ ਪਈ ਆ। ਉਸ ਜ਼ਮੀਨ ਨੂੰ, ਉਸ ਕਾਨੂੰਨ ਨੂੰ ਜਿਹੜਾ ਉਹ ਲਾਗੂ ਕਰਕੇ ਉਸ ਜ਼ਮੀਨ ਦੀ ਵੰਡ ਕਰ ਦੇਣ ਤੇ ਸਾਡਾ ਰੌਲਾ ਹੀ ਨਹੀਂ ਕੋਈ। ਅਸੀਂ ਤਾਂ ਕਾਨੂੰਨ ਨੂੰ ਲਾਗੂ ਕਰਾਉਣ ਦੀ ਲੜਾਈ ਲੜ ਰਹੇ ਹਾਂ, ਨਾ ਕਿ ਅਸੀਂ ਕੋਈ ਨਜਾਇਜ਼ ਜਿਹੜੀ ਸੰਵਿਧਾਨ ਤੋਂ ਬਾਹਰ, ਜਿਹੜੀ ਕਾਨੂੰਨ ਤੋਂ ਬਾਹਰ ਦੀ ਲੜਾਈ ਆ। ਅਸੀਂ ਤਾਂ ਹਲੇ ਸੰਵਿਧਾਨ ਦੇ ਅੰਦਰ ਉਹਨਾਂ ਕਾਨੂੰਨਾਂ ਨੂੰ ਲਾਗੂ ਕਰਾਉਣ ਵਾਲੀ ਜਿਹੜੀ ਲੜਾਈ ਆ ਉਹ ਲੜ ਰਹੇ ਹਾਂ, ਔਰ ਉਹਦੇ ਲਈ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਕਿ ਕਾਨੂੰਨ ਲਾਗੂ ਕਰ ਦਿਓ, ਸਾਨੂੰ ਕਿਉਂ ਇੱਥੇ ਆਉਣ ਦੀ ਲੋੜ ਪਵੇ।
ਤੁਸੀਂ ਕਹਿ ਰਹੇ ਹੋ ਤੁਸੀਂ ਲੈਂਡ ਸੀਲਿੰਗ ਐਕਟ ਲਾਗੂ ਕਰਵਾਉਣਾ, ਤੁਸੀਂ ਵੀਹ ਮਈ ਵੀਹ ਮਈ ਨੂੰ ਐਡਾ ਵੱਡਾ ਐਕਸ਼ਨ ਕਰਦੇ ਹੋ, ਇੰਨੀਆਂ ਗ੍ਰਿਫਤਾਰੀਆਂ ਹੁੰਦੀਆਂ ਨੇ, ਖਾਸ ਕਰਕੇ ਮਜ਼ਦੂਰ ਔਰਤਾਂ ਦੀ ਵੱਡੇ ਪੱਧਰ ਤੇ ਗ੍ਰਿਫਤਾਰੀ ਹੁੰਦੀ ਆ, ਪਰ ਮੁਕੇਸ਼ ਮਲੌਦ ਤੇ ਉਹਨਾਂ ਦੀ ਟੀਮ ਕਿਤੇ ਨਜ਼ਰ ਨਹੀਂ ਆਉਂਦੀ। ਉਹ ਕਹਿੰਦੇ ਆ ਕਿ ਉਹ ਉਹਨਾਂ ਨੂੰ ਅੱਗੇ ਕਰਕੇ ਆਪ ਪਿੱਛੇ ਹੋ ਜਾਂਦੇ ਆ। ਇਹ ਦੋਸ਼ ਲੱਗਦਾ ਮੁਕੇਸ਼ ਮਲੌਦ ਤੇ ਕਿ ਦਲਿਤ ਔਰਤਾਂ ਨੂੰ, ਦਲਿਤਾਂ ਨੂੰ ਅੱਗੇ ਕਰਦੇ ਆ, ਉਹਨਾਂ ਦੇ ਕੁੱਟ ਵੀ ਪੈਂਦੀ ਆ, ਪਰ ਖੁਦ ਉਹ ਪਿੱਛੇ ਰਹਿੰਦੇ ਆ, ਕੋਈ ਗ੍ਰਿਫਤਾਰੀ ਨਹੀਂ ਦਿੰਦੇ।
ਦੇਖੋ, ਇਹ ਫੈਸਲਾ ਜਥੇਬੰਦੀ ਦਾ ਫੈਸਲਾ ਹੁੰਦਾ। ਜੇ ਜਥੇਬੰਦੀ ਦਾ ਫੈਸਲਾ ਹੁੰਦਾ ਕਿ ਮੁਕੇਸ਼ ਨੇ ਗ੍ਰਿਫਤਾਰੀ ਦੇਣੀ ਆ, ਤਾਂ ਮੁਕੇਸ਼ ਸਾਰਿਆਂ ਨੂੰ ਮੂਹਰੇ ਜਾ ਕੇ ਗ੍ਰਿਫਤਾਰੀ ਦਿੰਦਾ। ਇਹ ਜਥੇਬੰਦੀ ਨੇ ਫੈਸਲਾ ਕਰਨਾ ਵੀ ਕਿਹੜੇ ਬੰਦੇ ਜੇਲ੍ਹਾਂ ਦੇ ਵਿੱਚ ਜਾਣਗੇ, ਕਿਹੜੇ ਬੰਦੇ ਪਿੱਛੋਂ ਜਿਹੜੇ ਲੋਕ ਨੇ ਉਹਨਾਂ ਨੂੰ ਇਕੱਠੇ ਕਰਕੇ ਫਿਰ ਇਸ ਲੜਾਈ ਨੂੰ ਜਿਹੜਾ ਉਹ ਅੱਗੇ ਵਧਾਉਣ ਦਾ ਕੰਮ ਕਰਨਗੇ। ਇਸ ਕਰਕੇ ਐਵੇਂ ਹੀ ਇਹ ਸਰਕਾਰ ਨੂੰ ਤਾਂ ਇਹ ਆ ਕਿ ਆਗੂਆਂ ਨੂੰ ਫੜ ਕੇ ਅੰਦਰ ਕਰ ਦਈਏ ਤੇ ਇਹ ਮਿਸ਼ਨ ਫੇਲ ਹੋ ਜੇ। ਅਸਲ ਦੇ ਵਿੱਚ ਉਹਦੇ ਵਿੱਚੋਂ ਇਸ ਤਰ੍ਹਾਂ ਦਾ ਜਿਹੜਾ ਉਹ ਪ੍ਰੋਪੇਗੈਂਡਾ ਕਰ ਰਹੇ ਨੇ। ਜਦੋਂ ਉਹ ਜਿਵੇਂ ਕਹਿੰਦੇ ਨੇ ਹੱਥ ਨਾ ਪਹੁੰਚੇ ਥੂਹ ਕੌੜੀ ਵਾਲੀ ਗੱਲ ਆ, ਵੀ ਉਹਨਾਂ ਨੂੰ ਲੱਗਿਆ ਵੀ ਇਹ ਲੋਕ ਦਹਿਸ਼ਤ ਦੇ ਵਿੱਚ ਆ ਕੇ ਮੁੜ ਕੇ ਮੂੰਹ ਨਹੀਂ ਕਰਨਗੇ। ਉਹੀ ਲੋਕ ਅਰਥੀਆਂ ਸਾੜ ਰਹੇ ਨੇ, ਪਿੰਡਾਂ 'ਚ ਰੈਲੀਆਂ ਕਰ ਰਹੇ ਨੇ, ਨਾਅਰੇ ਮਾਰ ਰਹੇ ਨੇ ਕਿ ਅਸੀਂ ਦੋ ਤਰੀਕ ਨੂੰ ਆਪਣੇ ਸਾਥੀਆਂ ਦੀ ਰਿਹਾਈ ਵਾਸਤੇ ਫੇਰ ਆ ਰਹੇ ਹਾਂ ਸੰਗਰੂਰ। ਇਸ ਗੱਲ ਦਾ ਡਰ ਉਹਨਾਂ ਨੂੰ ਸਤਾਉਂਦਾ, ਇਸ ਕਰਕੇ ਉਹ ਇਸ ਤਰ੍ਹਾਂ ਦਾ ਜਿਹੜਾ ਪ੍ਰੋਪੇਗੈਂਡਾ ਉਹ ਕਰਨ ਲੱਗੇ ਹੋਏ ਨੇ।
ਤੁਹਾਡਾ ਜੋ ਦੋ ਜੂਨ ਦਾ ਪ੍ਰੋਗਰਾਮ ਤੁਹਾਡਾ ਸਟੈਂਡ ਕਰਦਾ, ਤੁਸੀਂ ਦੋ ਜੂਨ ਨੂੰ ਸੰਗਰੂਰ ਜਾਓਗੇ ਭਗਵੰਤ ਮਾਨ ਦੀ ਕੋਠੀ ਵੱਲ?
ਬਿਲਕੁਲ, ਅਜੇ ਸਾਡੇ ਜਿਹੜੇ ਸਾਥੀ ਨੇ ਉਹ ਜੇਲ੍ਹਾਂ ਦੇ ਵਿੱਚ ਨੇ ਤੇ ਇਹ ਕੋਈ ਬੇਦਾਵਾ ਲਿਖ ਕੇ ਆਉਣ ਵਾਲੀ ਫੌਜ ਨਹੀਂ, ਇਹ ਮੈਦਾਨ 'ਚ ਲੜਨ ਵਾਲੀ, ਜੂਝਣ ਵਾਲੀ ਫੌਜ ਆ। ਇਸ ਕਰਕੇ ਜਦੋਂ ਹੁਣ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾਉਣ ਗਏ ਆ ਤਾਂ ਬਾਹਰ ਆਏ ਲੋਕਾਂ ਨੂੰ ਜਾਂ ਜਿਹੜੇ ਰਹਿੰਦੇ ਸੀ ਉਹਨਾਂ ਨੂੰ ਇਸ ਗੱਲ ਦਾ ਫਿਕਰ ਆ ਕਿ ਜਿਹੜੇ ਸਾਡੇ ਸਾਥੀ ਨੇ ਜਦੋਂ ਤੱਕ ਉਹ ਰਿਹਾ ਨਹੀਂ ਹੁੰਦੇ ਅਸੀਂ ਟਿਕ ਕੇ ਨਹੀਂ ਬੈਠਾਂਗੇ। ਦੋ ਤਰੀਕ ਨੂੰ ਅਸੀਂ ਫੇਰ ਜਿਹੜਾ ਉਹ ਜੈਕਾਰੇ ਛੱਡਦੇ ਉਸ ਜਿਹੜਾ ਭਗਵੰਤ ਮਾਨ ਨੇ ਇਹ ਕਾਰਾ ਕੀਤਾ ਉਹਦੀ ਕੋਠੀ ਅੱਗੇ ਦੁਬਾਰਾ ਗਰਜਾਂਗੇ। ਉਹਦੇ ਲਈ ਪਿੰਡਾਂ 'ਚ ਉਹਨਾਂ ਨੇ ਫੁੱਲ ਤਿਆਰੀ ਕੀਤੀ ਹੋਈ ਆ।
ਕੀ ਇਸ ਮੂਵਮੈਂਟ ਦੇ ਵਿੱਚ ਕੋਈ ਹੋਰ ਤਬਕਿਆਂ ਦੇ ਲੋਕ ਵੀ ਆ ਰਹੇ ਨੇ ਜਾਂ ਫਿਰ ਦਲਿਤ ਮਜ਼ਦੂਰ ਨੇ?
ਦੇਖੋ, ਇਹਦੇ 'ਚ ਜਿਹੜੇ ਬੇਜ਼ਮੀਨੇ ਕਿਸਾਨ ਨੇ, ਕਿਉਂਕਿ ਇੱਕ ਇਹ ਚੀਜ਼ ਇਹ ਵੀ ਪ੍ਰਚਾਰੀ ਗਈ ਕਿ ਜੱਟਾਂ ਦੀਆਂ ਜ਼ਮੀਨਾਂ ਖੋਹਣ ਵਾਲੇ ਨੇ, ਪਰ ਹੁਣ ਇਹ ਗੱਲ ਬਿਲਕੁਲ ਸਪਸ਼ਟ ਹੋ ਗਈ ਜਦੋਂ ਬੇਜ਼ਮੀਨੇ ਕਿਸਾਨ ਨੇ ਜਿਹੜੇ ਉਹ ਇਹਦਾ ਹਿੱਸਾ ਬਣੇ, ਜਿਹੜੀਆਂ ਪੰਜਾਬ ਦੀਆਂ ਸਿਰਮੌਰ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਆਗੂਆਂ ਨੇ ਵੀ ਜਿਹੜੀ ਇਹਦੇ ਹਮਾਇਤ ਕੀਤੀ ਸੰਘਰਸ਼ ਦੀ, ਤਾਂ ਇਸ ਗੱਲ ਤੋਂ ਇੱਕ ਚੀਜ਼ ਸਪਸ਼ਟ ਹੋ ਗਈ ਕਿ ਸਾਡੀ ਲੜਾਈ ਇੱਥੋਂ ਦੀ ਉਹ ਛੋਟੀ ਕਿਸਾਨੀ ਦੇ ਖਿਲਾਫ ਨਹੀਂ, ਸਗੋਂ ਵੱਡੇ ਸਰਦਾਰਾਂ ਤੇ ਉਹਨਾਂ ਰਜਵਾੜਿਆਂ ਦੇ ਖਿਲਾਫ ਆ ਜਿਹੜੇ ਅੱਜ ਵੀ ਹਜ਼ਾਰਾਂ ਏਕੜ ਜ਼ਮੀਨ ਆਪਦੇ ਕਬਜ਼ੇ ਹੇਠ ਲਈ ਬੈਠੇ ਨੇ। ਔਰ ਉਹਦੇ ਲਈ ਉਹ ਛੋਟੀ ਤੇ ਬੇਜ਼ਮੀਨੀ ਕਿਸਾਨੀ ਆ ਜਿਹੜੀ ਉਹ ਇਸ ਸੰਘਰਸ਼ ਦੇ ਵਿੱਚ ਸਾਡੇ ਨਾਲ ਆ ਔਰ ਉਹ ਇਸ ਬੇਗਮਪੁਰੇ ਦਾ ਹਿੱਸਾ ਨੇ।
ਬੇਗਮਪੁਰ ਦਾ ਸੰਕਲਪ ਹੈ ਕਿ ਇੱਕ ਤਾਂ ਆਪਾਂ ਗੁਰਬਾਣੀ ਦੇ ਵਿੱਚ ਦੇਖਦੇ ਹਾਂ ਜੋ ਗੁਰੂ ਰਵਿਦਾਸ ਜੀ ਲਿਖ ਕੇ ਗਏ ਆ, ਤੁਹਾਡਾ ਬੇਗਮਪੁਰੇ ਦਾ ਸੰਕਲਪ ਹੈ ਕਿ ਜੇਕਰ ਤੁਸੀਂ ਆਪਾਂ ਮੰਨ ਲੈਂਦੇ ਹਾਂ ਕਿ ਤੁਸੀਂ ਉਹ ਜ਼ਮੀਨ ਲੈਣ ਦੇ ਵਿੱਚ ਸਫਲ ਹੋ ਜਾਂਦੇ ਹੋ, ਫਿਰ ਇਹ ਇਹ ਕਿਸ ਤਰ੍ਹਾਂ ਮੰਨ ਲਿਆ ਜਾਵੇ ਕਿ ਤੁਸੀਂ ਕਿਸ ਤਰੀਕੇ ਦਾ ਮਾਡਲ ਦੇਵੋਗੇ ਜਿਹੜਾ ਬਾਕੀਆਂ ਨਾਲੋਂ ਵੱਖਰਾ ਹੋਵੇਗਾ ਮੌਜੂਦਾ ਪ੍ਰਬੰਧ ਨਾਲੋਂ?
ਦੇਖੋ, ਇਹ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਨੇ ਬੇਗਮਪੁਰੇ ਦਾ ਸੁਪਨਾ ਲਿਆ ਸੀ, ਸਾਡਾ ਸੰਕਲਪ ਉਹੀ ਆ ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਾਤ ਪਾਤ ਨਹੀਂ ਹੋਊਗੀ, ਜਿੱਥੇ ਜ਼ਮੀਨ ਦੀ ਬਰਾਬਰ ਵੰਡ ਹੋਊਗੀ ਤੇ ਜਿੱਥੇ ਸਾਰਾ ਪ੍ਰਬੰਧ ਆ ਜਿਹੜਾ ਉਹ ਸਾਂਝਾ ਚੱਲੂਗਾ। ਇਹ ਨਹੀਂ ਕਿ ਇੱਕ ਪਾਸੇ ਬਹੁਤ ਵੱਡਾ ਤੇ ਇੱਕ ਪਾਸੇ ਬਿਲਕੁਲ ਗਰੀਬ ਆ। ਇਹ ਬਰਾਬਰਤਾ ਦਾ ਜਿਹੜਾ ਉਹ ਸਮਾਜ ਆ ਉਹ ਇਸ ਜਿਹੜਾ ਬੇਗਮਪੁਰੇ ਦੇ ਅੰਦਰ ਉਹ ਬਣਨਾ ਤੇ ਇਹ ਪੂਰੇ ਦੇਸ਼ ਵਾਸਤੇ ਇੱਕ ਜਿਹੜੀ ਉਦਾਹਰਨ ਆ ਉਹ ਫਿੱਟ ਹੋਊਗੀ।
ਤਾਂ ਹੁਣ ਆਪਾਂ ਫਿਲਹਾਲ ਦੇ ਕੀ ਤੁਹਾਡੇ ਕੋਲੇ ਜਾਣਕਾਰੀ ਆ, ਕਿੰਨੇ ਸਾਥੀ ਤੁਹਾਡੇ ਜਿਹੜੇ ਆ ਉਹ ਅੰਦਰ ਨੇ, ਅਗਲਾ ਤੁਹਾਡਾ ਪ੍ਰੋਗਰਾਮ ਕੀ ਰਹੇਗਾ?
ਦੇਖੋ, ਇੱਕ ਤਾਂ ਜਦੋਂ ਜਿਹੜੇ ਸਾਥੀਆਂ ਨੂੰ ਰਿਹਾ ਕਰ ਰਹੇ ਸੀ ਤਾਂ ਸਰਕਾਰ ਨੇ ਉਹਨਾਂ ਦਲਿਤ ਲੋਕਾਂ ਨੂੰ ਉਹਨਾਂ ਚੌਧਰੀਆਂ ਦੇ ਹੇਠਾਂ ਲਾਉਣ ਲਈ ਇਸ ਗੱਲ ਦਾ ਪ੍ਰੋਪੇਗੈਂਡਾ ਕੀਤਾ ਕਿ ਜੀ ਭਗਵੰਤ ਮਾਨ ਦੀ ਭੈਣ ਤੋਂ ਕੋਈ ਕਹਿੰਦਾ ਫੋਨ ਕਰਾ ਕੇ ਛਡਾਤਾ, ਕੋਈ ਇਹ ਕਹਿ ਰਿਹਾ ਵੀ ਸਾਡੇ ਪਿੰਡ ਵਾਲੇ ਸਰਪੰਚ ਨੇ ਛਡਾਤਾ, ਕਿਉਂਕਿ ਜੇਲ੍ਹ ਸੁਪਰਡੈਂਟ ਪਿੰਡ ਦੇ ਸਰਪੰਚ ਨੂੰ ਕਾਲ ਕਰਦਾ ਕਿ ਅਸੀਂ ਬੰਦੇ ਛੱਡਣੇ ਆ, ਤੁਸੀਂ ਆ ਕੇ ਰਿਸੀਵ ਕਰੋ। ਇਹਦਾ ਮੀਨਿੰਗ ਕੀ ਆ? ਉਹਨਾਂ ਦਲਿਤ ਲੋਕਾਂ ਦਾ, ਬੇਜ਼ਮੀਨੇ ਲੋਕਾਂ ਦਾ ਮਨੋਬਲ ਸਿੱਟਣਾ ਬਈ ਅਸੀਂ ਤੁਹਾਨੂੰ ਛਡਾ ਲਿਆਂਦਾ, ਜਥੇਬੰਦੀ ਵਾਲਿਆਂ ਦੇ ਮਗਰ ਨਾ ਲੱਗੋ, ਔਰ ਸਾਰੀ ਉਮਰ ਵਾਸਤੇ ਉਹਨਾਂ ਨੂੰ ਨੀਵੇਂ ਰੱਖਣ ਵਾਸਤੇ ਵੀ ਅਸੀਂ ਤੁਹਾਡੇ ਤੇ ਅਹਿਸਾਨ ਕੀਤਾ, ਤੁਹਾਨੂੰ ਅਸੀਂ ਛਡਾਇਆ। ਇਸ ਤਰ੍ਹਾਂ ਦੀ ਕੋਸ਼ਿਸ਼ ਆ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਕੀਤੀ ਗਈ। ਇਹ ਅਸੀਂ ਤਾਂ ਕਹਿੰਦੇ ਜੇ ਕਿਸੇ ਭਗਵੰਤ ਮਾਨ ਦੀ ਭੈਣ ਦੇ ਫੋਨ ਦੇ ਉੱਤੇ ਬੰਦੇ ਛੱਡੇ ਜਾ ਸਕਦੇ ਨੇ, ਜੇ ਕਿਸੇ ਦੀ ਘੁਰਕੀ ਨਾਲ ਬੰਦੇ ਛੱਡੇ ਜਾ ਸਕਦੇ ਨੇ, ਫਿਰ ਭਾਈ ਇੱਕ ਫੋਨ ਜਾਂ ਇੱਕ ਘੁਰਕੀ ਤੁਸੀਂ ਮਾਰ ਦਿਓ, ਜ਼ਮੀਨ ਵੀ ਦਵਾ ਦਿਓ, ਅਸੀਂ ਤੁਹਾਡੇ ਨਾਲ ਲੱਗ ਜਾਂਗੇ। ਇਸ ਕਰਕੇ ਇੱਕ ਤਾਂ ਇਸ ਤਰ੍ਹਾਂ ਦਾ ਜਿਹੜਾ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ। ਦੂਜਾ, ਜੇਲ੍ਹ ਦੇ ਅੰਦਰ ਤੇ ਜੇਲ੍ਹ ਤੋਂ ਬਾਹਰ ਇੱਕ ਚੀਜ਼ ਜਿਹੜੀ ਆ ਉਹਦਾ ਪ੍ਰਚਾਰ ਬਹੁਤ ਜ਼ੋਰ ਸ਼ੋਰ ਨਾਲ ਕੀਤਾ ਕਿ ਇਸ ਜ਼ਮੀਨ ਦੇ ਉੱਪਰ ਸਟੇ ਸੀ, ਕਿਉਂਕਿ ਸੀਲਿੰਗ ਐਕਟ ਦੀ ਗੱਲ ਤੋਂ ਮੁੱਕਰ ਨਹੀਂ ਸਕਦੇ। ਇਸ ਕਰਕੇ ਇੱਕ ਨਵੀਂ ਚੀਜ਼ ਲਿਆਏ ਕਿ ਇਸ ਜ਼ਮੀਨ ਦੇ ਉੱਪਰ ਸਟੇ ਲੱਗੀ ਹੋਈ ਆ ਤੇ ਤੁਸੀਂ ਜਿਹੜਾ ਐਵੇਂ ਗੁੰਮਰਾਹ ਹੋ ਕੇ ਜਥੇਬੰਦੀ ਦੇ ਆਗੂਆਂ ਦੇ ਮਗਰ ਲੱਗ ਕੇ ਆ ਗਏ, ਇਹ ਜ਼ਮੀਨ ਦੇ ਉੱਤੇ ਸਟੇ ਕਰਕੇ ਤੁਸੀਂ ਜਾ ਨਹੀਂ ਸਕਦੇ, ਜਦ ਕਿ ਉਸ ਜ਼ਮੀਨ ਦੇ ਉੱਪਰ ਸਟੇਟਸ ਕੋ ਆ, ਜਿਹਦਾ ਮਤਲਬ ਆ ਵੀ ਜਿਹਦਾ ਕਬਜ਼ਾ ਉਹਦੀ ਜ਼ਮੀਨ ਜਿਵੇਂ ਰਹੂ ਉਵੇਂ ਹੋਊ। ਇਹਦੇ ਲਈ ਅਸੀਂ ਐਸਐਸਪੀ ਤੇ ਡੀਸੀ ਸੰਗਰੂਰ ਨਾਲ ਮੀਟਿੰਗ ਕਰਕੇ ਬਕਾਇਦਾ ਇਹ ਕਿਹਾ ਕਿ ਸਾਡੀ ਜ਼ੋਨਲ ਕਮੇਟੀ ਦੇ ਉੱਪਰ ਤੁਸੀਂ ਨਜਾਇਜ਼ ਕਬਜ਼ੇ ਦਾ ਪਰਚਾ ਦਰਜ ਕਰ ਦਿਓ।
ਅਸੀਂ ਉਹ ਪਰਚਾ ਕਰਵਾਉਣ ਨੂੰ ਤਿਆਰ ਆ, ਅਸੀਂ ਗ੍ਰਿਫਤਾਰੀ ਦੇਣ ਨੂੰ ਤਿਆਰ ਆ, ਪਰ ਸਾਡੇ ਲੋਕਾਂ ਨੂੰ ਜ਼ਮੀਨ 'ਚ ਜਾਣ ਦਿਓ। ਉਹਦੇ ਲਈ ਉਹ ਤਿਆਰ ਨਹੀਂ ਹੋਏ, ਸਗੋਂ ਉਲਟਾ ਇਹ ਪ੍ਰੋਪੇਗੈਂਡਾ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਲੋਕਾਂ ਨੂੰ ਇਸ ਗੱਲ ਦਾ ਜਿਹੜਾ ਉਹ ਜਥੇਬੰਦੀ ਦੇ ਉੱਤੇ ਪੂਰਾ ਵਿਸ਼ਵਾਸ ਆ ਕਿ ਜਥੇਬੰਦੀ ਕਿਸੇ ਨੂੰ ਝੂਠ ਬੋਲ ਕੇ ਜਾਂ ਗੁੰਮਰਾਹ ਕਰਕੇ ਨਹੀਂ ਲੈ ਕੇ ਜਾਂਦੀ। ਇਹ ਗੱਲਾਂ ਸਾਰੀਆਂ ਸਪਸ਼ਟ ਕਰਕੇ ਲੋਕਾਂ ਨੂੰ ਲੈ ਕੇ ਆਏ ਆ। ਇਸੇ ਕਰਕੇ ਇੰਨੀ ਫੋਰਸ ਹੋਣ ਦੇ ਬਾਵਜੂਦ ਉਹਨਾਂ ਲੋਕਾਂ ਨੇ ਜਿਹੜਾ ਉਸ ਜ਼ਮੀਨ ਤੱਕ ਪਹੁੰਚਣ ਦੀ ਹਰ ਕੋਸ਼ਿਸ਼ ਕੀਤੀ। ਔਰ ਇੱਕ ਜਿਹੜਾ ਇਹਨਾਂ ਨੇ ਲਗਾਤਾਰ ਜਿਹੜਾ ਇਹ ਪ੍ਰੋਪੇਗੈਂਡਾ ਕੀਤਾ ਕਿ ਜੀ ਐਂ ਕੌਣ ਜ਼ਮੀਨ ਦੇ ਦੂ, ਜ਼ਮੀਨ ਐਵੇਂ ਨਹੀਂ ਮਿਲਦੀ ਹੁੰਦੀ। ਦੇਖੋ, ਇਹ ਸਾਡਾ ਇਤਿਹਾਸ ਗਵਾਹ ਕਿ ਜ਼ਮੀਨਾਂ ਪਹਿਲਾਂ ਵੀ ਵੰਡੀਆਂ ਗਈਆਂ ਨੇ ਔਰ ਉਹ ਕਿਸੇ ਸਰਕਾਰ ਨੇ ਜਿਹੜਾ ਉਹ ਐਵੇਂ ਕਾਨੂੰਨ ਨਹੀਂ ਬਣਾਏ, ਇਹ ਲੋਕਾਂ ਦੇ ਸੰਘਰਸ਼ ਤੋਂ ਬਾਅਦ ਇਹ ਕਾਨੂੰਨ ਬਣੇ ਨੇ। ਇਸ ਕਰਕੇ ਹੁਣ ਜਿਹੜੇ ਉਹ ਕਾਨੂੰਨ ਬਣੇ ਨੇ ਉਹਨਾਂ ਨੂੰ ਲਾਗੂ ਕਰਾਉਣ ਦੀ ਲੜਾਈ ਆ। ਉਹਦੇ ਲਈ ਹੁਣ ਦੋ ਤਰੀਕ ਨੂੰ ਜਿਹੜੇ ਸਾਥੀ ਸਾਡੇ ਅਜੇ ਵੀ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਬੰਦ ਰੱਖੇ ਹੋਏ ਨੇ, ਜਿਨ੍ਹਾਂ ਤੇ ਪੁਰਾਣੇ ਪਰਚੇ ਖੋਲ੍ਹ ਕੇ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਨਾਂ ਸਾਥੀਆਂ ਦੀ ਰਿਹਾਈ ਵਾਸਤੇ ਦੋ ਜੂਨ ਨੂੰ ਸੰਗਰੂਰ ਦੇ ਵਿੱਚ ਜਿਹੜਾ ਹੁਣ ਵੱਡਾ ਇਕੱਠ ਹੋਣ ਜਾ ਰਿਹਾ। ਔਰ ਇਹਦੇ ਲਈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਮੈਂ ਸਮੁੱਚੇ ਜਿਹੜੇ ਲੋਕ ਨੇ ਉਹਨਾਂ ਨੂੰ ਅਪੀਲ ਕਰਦਾ ਕਿ ਜੇ ਅਸੀਂ ਬੇਗਮਪੁਰੇ ਦਾ ਸੁਪਨਾ ਲਿਆ, ਇਹਨੇ ਪੂਰਾ ਤਾਂ ਹੋਣਾ ਜੇ ਅਸੀਂ ਵੱਧ ਚੜ੍ਹ ਕੇ ਇਸ ਜਿਹੜਾ ਬੇਗਮਪੁਰੇ ਦੇ ਮਿਸ਼ਨ ਦਾ ਹਿੱਸਾ ਬਣਾਂਗੇ। ਇਹ ਨਹੀਂ ਕਿ ਜਿਹੜੇ ਜੇਲ੍ਹ ਦੇ ਵਿੱਚੋਂ ਆ ਗਏ ਉਹ ਇਹ ਕਹਿਣ ਕਿ ਅਸੀਂ ਰਿਹਾ ਹੋ ਗਏ, ਅਸੀਂ ਕਿਸੇ ਤੋਂ ਕੀ ਲੈਣਾ। ਇਹ ਉਸ ਤਰ੍ਹਾਂ ਦੇ ਲੋਕ ਨਹੀਂ, ਇਹ ਬਾਬਾ ਜੀਵਨ ਸਿੰਘ ਦੇ ਉਹ ਵਾਰਸ ਨੇ ਜਿਹੜੇ ਸੀਸ ਤਲੀ ਤੇ ਧਰ ਕੇ ਲੜਨ ਵਾਲੇ ਨੇ, ਜਿਹੜੇ ਦਿੱਲੀਓਂ ਸੀਸ ਲਿਆਉਣਾ ਵੀ ਜਾਣਦੇ ਨੇ। ਔਰ ਹੁਣ ਵੀ ਜਿਹੜੇ ਸਾਥੀ ਜੇਲ੍ਹਾਂ 'ਚ ਬੰਦ ਨੇ ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਉਹ ਸਿਰ ਧੜ ਦੀ ਬਾਜੀ ਲਾ ਦੇਣਗੇ, ਪਰ ਆਪਣੇ ਸਾਥੀਆਂ ਨੂੰ ਜਿਹੜਾ ਉਹ ਰਿਹਾ ਕਰਾਉਣਗੇ ਹਰ ਹਾਲ।
ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਤੇ ਦੇਖਦੇ ਹਾਂ ਕਿ ਅਗਲੇ ਆਉਣ ਵਾਲੇ ਦੋ ਜੂਨ ਨੂੰ ਜਿਹੜਾ ਉਹ ਕਿਸ ਤਰੀਕੇ ਦਾ ਤੁਹਾਡਾ ਪ੍ਰੋਗਰਾਮ ਰਹਿੰਦਾ, ਪ੍ਰਸ਼ਾਸਨ ਤੁਹਾਡੇ ਨਾਲ ਕਿਸ ਤਰੀਕੇ ਦਾ ਰਵੱਈਆ ਕਰਦਾ। ਸੋ ਆਪਾਂ ਗੱਲਬਾਤ ਕੀਤੀ ਹੈ ਮੁਕੇਸ਼ ਮਲੌਦ ਹੋਰਾਂ ਨਾਲ। ਇਹਨਾਂ ਨੇ ਆਪਣਾ ਤਰਕ ਰੱਖਿਆ ਹੈ ਕਿਉਂ ਜ਼ਮੀਨ ਵੱਲ, ਕਿਉਂ ਇਹਨਾਂ ਦੀ ਡਿਮਾਂਡ ਆ ਕਿ ਉਹ ਜ਼ਮੀਨ ਦਲਿਤਾਂ ਨੂੰ ਮਿਲਣੀ ਚਾਹੀਦੀ ਹੈ। ਹੋਰ ਜੋ ਵੀ ਸਵਾਲ ਉਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਉੱਠੇ ਆ। ਹੋਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਗੱਲ ਆ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ ਜੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਮੁਕੇਸ਼ ਮਲੌਦ ਹੋਰਾਂ ਨਾਲ ਦੁਬਾਰਾ ਮੁਲਾਕਾਤ ਕਰਕੇ ਉਹਨਾਂ ਸਵਾਲਾਂ ਦੇ ਵੀ ਜਵਾਬ ਲਏ ਜਾਣ। ਦੇਖਦੇ ਰਹੋ ਦੁਨੀਆ।